आज vishwaas sewa soicity की ओर से मासिक राशन वितरण कार्यक्रम जो है मंदिर शिवधाम नेहरू गेट में आयोजित किया गया है। जैसे कि हर महीने राशन sewa की जाती है, आज विशेष कार्यक्रम ये है कि सौ महीने लगातार sewa सोसाइटी vishwaas sewa soicity की ओर से हो गए हैं। हर महीने पंद्रह से बीस जरूरतमंद परिवारों को sewa राशन sewa दी जाती है। तो आज का ये विशेष प्रोग्राम रखा गया है जिसमें बीस जरूरतमंद परिवारों को राशन sewa दी गई है और सभी Nawanshahr की धार्मिक और सामाजिक संस्थाओं के प्रतिनिधि यहाँ उपस्थित हुए। मैं दिल की गहराइयों से आप सभी का हार्दिक धन्यवाद करता हूँ जिन्होंने sewa प्रकल्प के ऊपर अपने विचार रखे और हमें sewa कार्य को और आगे बढ़ाने का एक मौका दिया, हमारा मार्ग प्रशस्त किया। तो सभी अतिथिगणों का, सभी दोस्तों का मैं आभार व्यक्त करता हूं। धन्यवाद।
ਪਤਾ ਹੀ ਰਾਸ਼ਨ ਦੇ ਕਿੱਟ ਦੇ ਵਿੱਚ ਕੀ ਕੀ ਸਮਾਨ ਹੈ ਜੀ ਵਿੱਚ?
सामान इसमें लगभग एक परिवार के लिए हम जो देते हैं पंद्रह से बीस दिन उसके निकलते हैं, जिसमें आटा, चावल, तीन प्रकार की दालें, सरसों का तेल, डालडा घी, नमक, मिर्च, मसाला, चाय पत्ती, चीनी, चावल, ये सारी चीज़ें जो ज़्यादा ज़रूरत वाली चीज़ें हैं वो हम देते हैं, जिससे कि परिवार के पंद्रह से बीस दिन इस राशन से निकलते हैं। बाकी परिवार की अपनी कोई ना कोई और साधन होता है। तो ये एक छोटा सा हमारी ओर से प्रयास है।
ਵਿਸ਼ਵਾਸ ਸੇਵਾ ਸੋਸਾਇਟੀ ਜਿਹੜੀ ਕਿ ਪਿਛਲੇ ਨੌਂ ਸਾਲਾਂ ਤੋਂ ਲਗਾਤਾਰ ਰਾਸ਼ਨ ਵਿਤਰਨ ਦਾ ਕੰਮ Nawanshahr ਦੇ ਵਿੱਚ ਕਰ ਰਹੀ ਹੈ। ਇਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ sewa ਦੇ ਕੰਮ ਵਿਸ਼ਵਾਸ ਸੇਵਾ ਸੋਸਾਇਟੀ ਵੱਲੋਂ ਕੀਤੇ ਜਾਂਦੇ ਨੇ, ਜਿਹਦੇ ਵਿੱਚੋਂ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਜਦੋਂ ਗਰਮੀ ਹੁੰਦੀ ਹੈ, ਅਸੀਂ ਪੰਛੀਆਂ ਦੇ ਲਈ ਸਕੋਰੇ ਵੰਡਦੇ ਹਾਂ, ਜਿਹਦੇ ਵਿੱਚ ਪਾਣੀ ਪਾ ਕੇ ਉਹਨਾਂ ਨੂੰ ਅਪੀਲ ਕਰੀਦੀ ਹੈ ਕਿ ਛੱਤ ਤੇ ਰੱਖੋ। ਇਹ ਤੋਂ ਇਲਾਵਾ ਪਲਾਂਟੇਸ਼ਨ ਦਾ ਕੰਮ ਵੀ ਕੀਤਾ ਜਾਂਦਾ ਹੈ। ਜ਼ਰੂਰਤਮੰਦ ਵਿਦਿਆਰਥੀਆਂ ਦੀ ਸਕੂਲ ਦੀ ਫੀਸ ਦਾ ਕੰਮ ਵੀ ਵਿਸ਼ਵਾਸ ਸੇਵਾ ਸੋਸਾਇਟੀ ਕਰਦੀ ਹੈ ਤੇ ਹੋਰ ਵੀ ਕਈ ਤਰ੍ਹਾਂ ਦੇ sewa ਦੇ ਕੰਮ ਜਿਹਦੇ ਨਾਲ ਜ਼ਰੂਰਤਮੰਦ ਲੋਕਾਂ ਦੀ ਮਦਦ ਹੋ ਸਕੇ। ਇਹੀ ਨੌਂ ਸਾਲਾਂ ਤੋਂ ਵਿਸ਼ਵਾਸ ਸੇਵਾ ਸੋਸਾਇਟੀ ਦਾ ਟੀਚਾ ਹੈ ਤੇ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ, ਜੇ ਤੁਸੀਂ ਵੀ ਵਿਸ਼ਵਾਸ ਸੇਵਾ ਸੋਸਾਇਟੀ ਨਾਲ ਜੁੜ ਕੇ ਇਸ sewa ਦੇ ਕੰਮ ਵਿੱਚ ਭਾਗੀਦਾਰ ਬਣਨਾ ਚਾਹੁੰਦੇ ਹੋ ਤਾਂ ਸਾਡੀ ਸੁਸਾਇਟੀ ਦੇ ਕਿਸੇ ਵੀ ਮੈਂਬਰ ਦੇ ਨਾਲ ਸੰਪਰਕ ਕਰੋ। P B ਬੱਤੀ Nawanshahr ਤੋਂ ਦਿਨੇਸ਼ ਸੂਰੀ ਜੀ, ਵਿਜੇ ਜੀ, ਇਹਨਾਂ ਸਾਰਿਆਂ ਦੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਅਲੱਗ-ਅਲੱਗ ਮੌਕਿਆਂ ਤੇ ਸਾਡੇ ਸੁਸਾਇਟੀ ਦੇ ਕੰਮਾਂ ਨੂੰ ਆਪਣੇ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਸਾਰਿਆਂ ਤੱਕ ਪਹੁੰਚਾਉਂਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੇਕਰ ਕਿਸੇ ਪਰਿਵਾਰ ਨੂੰ ਰਾਸ਼ਨ ਦੀ ਲੋੜ ਹੋਵੇ, ਉਹ ਫਿਰ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦਾ?
ਕਿਸੇ ਵੀ ਮੈਂਬਰ ਨੂੰ ਜੇ ਜ਼ਰੂਰਤਮੰਦ ਪਰਿਵਾਰ ਨੂੰ ਰਾਸ਼ਨ ਦੀ ਲੋੜ ਹੈ, ਉਹ ਸਾਡੀ ਟੀਮ ਦੇ ਜਿਹੜੇ ਪ੍ਰਧਾਨ ਪਰਵਿੰਦਰ ਬੱਤਰਾ ਜੀ, ਇਹਨਾਂ ਦੀ ਦੁਕਾਨ ਤੇ ਜਾ ਕੇ ਜਾਂ ਮੇਰੇ ਕੋਲ ਆ ਕੇ ਜਾਂ ਕਿਤੇ ਵੀ ਕਿਸੇ ਮੈਂਬਰ ਨਾਲ ਸੰਪਰਕ ਕਰਕੇ ਉਹ ਆਪਣਾ ਨਾਮ ਲਿਖਵਾ ਸਕਦੇ ਨੇ। ਬਟ ਜਿਹੜੀ ਸਾਡੀ ਸੁਸਾਇਟੀ ਦੀ ਇੱਕ ਇਨਸਪੈਕਸ਼ਨ ਟੀਮ ਅਸੀਂ ਬਣਾਈ ਹੈ, ਤਿੰਨ ਚਾਰ ਮੈਂਬਰਾਂ ਦੀ ਕਮੇਟੀ ਹੈ, ਜਿਹੜੀ ਉਹਨਾਂ ਦੇ ਘਰ ਜਾ ਕੇ ਵੈਰੀਫਿਕੇਸ਼ਨ ਕਰਦੀ ਹੈ ਕਿ ਵਾਕਈ ਉਹ ਜ਼ਰੂਰਤਮੰਦ ਹੈ। ਜੇ ਉਹਨਾਂ ਦੇ ਘਰ ਕੋਈ ਕਮਾਉਣ ਵਾਲਾ ਨਹੀਂ ਹੈ ਤਾਂ ਹੀ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾਂਦਾ ਹੈ। ਅਦਰਵਾਈਜ਼ ਜੇ ਉਹਨਾਂ ਦਾ ਗੁਜ਼ਾਰਾ ਚੱਲ ਰਿਹਾ ਹੈ ਤਾਂ ਅਸੀਂ ਕਿਸੇ ਹੋਰ ਬੈਟਰ ਜ਼ਰੂਰਤਮੰਦ ਨੂੰ ਉਹ ਰਾਸ਼ਨ ਪ੍ਰੋਵਾਈਡ ਕਰਦੇ ਹਾਂ।